ਇਹ ਹੈ ਜੀ ਪੰਜਵੀਂ ਪੌੜੀ ਦੀ ਚੌਥੀ ਪੰਕਤੀ। ਇਹਦੇ ਪੰਕਤੀ ਦੇ ਵਿਚਕਾਰ Nanak ਆਇਆ ਜੀ। Nanak ਗਾਵੀਐ ਗੁਣੀ ਨਿਧਾਨ। ਤੇ ਇਸ ਨੂੰ ਆਪਾਂ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। Nanak ਗਾਵੀਐ ਗੁਣੀ ਨਿਧਾਨ, ਗਾਵੀਐ ਗੁਣੀ ਨਿਧਾਨ। Nanak ਕਹਿਣ ਤੋਂ ਬਾਅਦ ਥੋੜ੍ਹਾ ਸਮਾਂ ਰੁਕ ਜਾਣਾ ਹੈ ਜੀ, ਠੀਕ ਹੈ। ਇੱਥੇ Nanak ਦੇ ਅਰਥ ਜਿਹੜੇ ਆਪਾਂ ਕਰਦੇ ਆਏ ਹਾਂ ਕਿ Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਹੈ। ਕਿਹਨੂੰ ਆਖਦਾ ਹੈ? ਉਹ ਆਪਣੇ ਮਨ ਨੂੰ ਆਖਦਾ ਹੈ, ਠੀਕ ਹੈ ਜੀ। ਗਾਵੀਏ ਭਾਵ ਕਿਸੇ ਚੀਜ਼ ਨੂੰ ਗਾਉਣਾ, ਕਿਸੇ ਚੀਜ਼ ਨੂੰ ਬੋਲਣਾ, ਜਿਵੇਂ ਹੁਣ ਆਪਾਂ ਪੰਕਤੀ ਗਾ ਕੇ ਹਟੇ ਹਾਂ ਜੀ, ਠੀਕ ਹੈ। ਕਿਸੇ ਚੀਜ਼ ਨੂੰ ਬੋਲਣਾ, ਪਹਿਲਾਂ ਜਿਵੇਂ ਗਾਵੇ ਕੋ ਤਾਣ ਆਏ ਸੀਗਾ, ਉੱਥੇ ਆਪਾਂ ਦੱਸਿਆ ਵੀ ਲੋਕ ਸਿਫਤ ਸਲਾਹ ਕਰਦੇ ਆ, ਲੋਕ ਦੱਸਦੇ ਆ, ਲੋਕ ਬੋਲਦੇ ਆ, ਲੋਕ ਯਾਦ ਕਰਦੇ ਆ। ਉਹੀ ਹੈ ਜੀ ਗਾਵੀਏ ਮਤਲਬ ਗੁਣਾਂ ਨੂੰ ਗਾਉਣਾ, ਸਿਫਤ ਸਲਾਹ ਕਰਨੀ, ਸਿਮਰਨਾ, ਯਾਦ ਕਰਨਾ। ਗੁਣੀ ਜਿਹੜਾ ਗੁਣਾਂ ਦੇ ਨਾਲ ਭਰਪੂਰ ਹੋਵੇ ਜੀ, ਜਿਹੜਾ ਗੁਣਾਂ ਦੇ ਨਾਲ ਭਰਿਆ ਹੋਇਆ, ਠੀਕ ਹੈ। ਖਜ਼ਾਨਾ ਭਾਵ ਨਿਧਾਨ ਭੰਡਾਰਾ, ਨਿਧਾਨ ਨੰਨੇ ਨੂੰ ਔਂਕੜ ਭਾਵ ਜਿਹੜਾ ਪ੍ਰਭੂ ਪਰਮਾਤਮਾ ਹੈ ਇਹ ਗੁਣਾਂ ਦਾ ਭਰਿਆ ਹੋਇਆ ਖਜ਼ਾਨਾ ਹੈ, ਇਸ ਲਈ ਨਿਧਾਨ ਨੂੰ ਨੰਨੇ ਨੂੰ ਔਂਕੜ ਹੈ ਜੀ। ਇਹ ਪਰਮਾਤਮਾ ਦੀ ਗੱਲ ਕਰਦੇ ਆ ਤੇ ਅਰਥ ਨਿਕਲਦੇ ਨੇ ਕਿ Nanak ਆਖਦਾ ਹੈ, Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਹੈ, ਹੇ ਮੇਰੇ ਮਨਾ, ਮੇਰੇ ਮਿੱਤਰ ਪਿਆਰਿਆ ਮਨਾ, ਉਸ ਗੁਣਾਂ ਦੇ ਖਜ਼ਾਨੇ, ਉਸ ਗੁਣਾਂ ਨਾਲ ਭਰਪੂਰ ਖਜ਼ਾਨੇ ਪ੍ਰਭੂ ਪਰਮਾਤਮਾ ਨੂੰ ਸਿਮਰ, ਸਦਾ ਉਸ ਨੂੰ ਯਾਦ ਕਰ। ਤੇ ਇਸ ਦੇ ਭਾਵ ਅਰਥ ਨਿਕਲਦੇ ਨੇ ਜੀ ਅੱਗੇ ਕਿ ਬੰਦਾ ਆਪਣੇ ਮਨ ਦੀਆਂ ਭਾਵਨਾਵਾਂ ਅਨੁਸਾਰ, ਠੀਕ ਹੈ ਜੀ, ਜਿੱਦਾਂ ਜੋ ਤੁਹਾਡਾ ਮਨ ਫੀਲ ਕਰਦਾ, ਜੋ ਤੁਹਾਡਾ ਮੂਡ ਹੁੰਦਾ ਭਾਵ, ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ Gurbani ਦੀਆਂ ਪੰਕਤੀਆਂ ਦੇ ਰੂਪ ਵਿੱਚ ਗਾਇਆ ਕਰ। ਜਿਹੜਾ ਆਪਾਂ ਇਹ ਜਪੁ ਜੀ ਸਾਹਿਬ ਨਾਲ ਦੀ ਨਾਲ ਗਾ ਕੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਇਸ ਦਾ ਇੱਕ ਭਾਵ ਵੀ ਇਹੀ ਹੈ ਕਿ ਜੋ ਤੁਹਾਡੇ ਜਦੋਂ ਵੀ ਮਨ 'ਚ ਆ ਰਿਹਾ, ਚਾਹੇ ਇੱਕ ਪੰਕਤੀ ਚਾਹੇ ਦੋ ਪੰਕਤੀ, ਤੁਸੀਂ ਉਹਨਾਂ ਨੂੰ ਗਾਇਆ ਕਰੋ। ਕਿਉਂਕਿ ਇਹ ਜਿਹੜਾ ਇੱਕ ਰਹੱਸ ਹੈ, ਜਦੋਂ ਤੁਸੀਂ ਬਾਣੀ ਨੂੰ ਆਪਣੇ ਢੰਗ ਦੇ ਨਾਲ ਗਾਉਣਾ ਸ਼ੁਰੂ ਕਰ ਦਿੱਤਾ ਨਾ ਜੀ, ਤਾਂ ਤੁਹਾਨੂੰ ਸਵਾਦ ਬਹੁਤ ਜ਼ਿਆਦਾ ਆਉਣ ਲੱਗ ਜਾਣਾ ਬਾਣੀ ਦਾ। ਜੋ ਬਾਣੀ ਦਾ ਰਸ ਹੈ ਨਾ, ਉਹ ਤੁਹਾਨੂੰ ਆਉਣ ਲੱਗ ਜਾਣਾ। Gurbani ਦੇ ਵਿੱਚ ਹਰ ਭਾਵਨਾਵਾਂ ਦੇ ਸ਼ਬਦ ਮੌਜੂਦ ਹਨ ਜੀ। ਜਿਹੜੀ Gurbani ਹੈ ਜੀ, ਇਹ ਮਨ ਦੀਆਂ ਵੱਖੋ ਵੱਖ ਅਵਸਥਾਵਾਂ ਦੀ ਗੱਲ ਹੈ ਜੀ।
Gurbani ਦੇ ਵਿੱਚ ਖੁਸ਼ੀ ਵਾਲੇ ਸ਼ਬਦ ਵੀ ਹੈ ਜੀ, ਖੁਸ਼ਖਬਰੀ ਖੁਸ਼ਖਬਰੀ, ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ। Gurbani ਵਿੱਚ ਵਿਛੋੜੇ ਵਾਲੇ ਸ਼ਬਦ ਵੀ ਹੈ ਜੀ, ਮਿਲਾਪ ਵਾਲੇ ਸ਼ਬਦ ਵੀ ਹੈ, ਮਾਫੀ ਵਾਲੇ ਸ਼ਬਦ ਵੀ ਹੈ, ਆਸਰੇ ਵਾਲੇ ਸ਼ਬਦ ਵੀ ਹੈ ਜੀ, ਰੱਖਿਆ ਵਾਲੇ ਸ਼ਬਦ ਵੀ ਹੈ। ਹਉ ਪਾਪੀ ਤੂੰ ਬਖਸ਼ਣਹਾਰ, ਠੀਕ ਹੈ ਜੀ। Gurbani ਵਿੱਚ ਤੋਰੀ ਨਾ ਟੂਟੇ ਛੋਰੀ ਨਾ ਛੂਟੇ, ਐਸੀ ਮਾਧੋ ਖਿੰਚਤਣੀ, ਮੂੰਹ ਲਾਲਣ ਸਿਉ ਪ੍ਰੀਤ ਬਣੀ, ਪ੍ਰੀਤ ਵਾਲੇ ਸ਼ਬਦ ਵੀ ਹੈ ਜੀ। ਬੜੇ ਬਹੁਤ ਸ਼ਬਦ ਨੇ Gurbani ਦੇ ਵਿੱਚ। ਤੁਹਾਡੀ ਆਪਣੇ ਮਨ ਦੇ ਵਿਚਾਰ ਦੇ ਨਾਲ, ਆਪਣੇ ਫੀਲਿੰਗਾਂ ਦੇ ਨਾਲ, ਜੋ ਤੁਸੀਂ ਉਸ ਦਿਨ ਮਹਿਸੂਸ ਕਰਦੇ ਹੋ, ਉਸ ਸਮੇਂ 'ਚ ਮਹਿਸੂਸ ਕਰਦੇ ਹੋ, ਕੋਈ ਵੀ ਇੱਕ ਪੰਕਤੀ ਲੈ ਕੇ ਆਪਣੇ ਮਨ ਦੇ ਵਿੱਚ ਜਾਂ ਗੁਣਗੁਣਾ ਕੇ ਗਾ ਲਿਆ ਕਰੋ ਅਤੇ ਉਸ ਦੇ ਨਾਲ ਕੀ ਹੋਊਗਾ। ਮੈਂ ਆਪਣੇ ਪਰਸਨਲ ਨਿੱਜੀ ਅਨੁਭਵ ਤੋਂ ਗੱਲ ਕਰਦਾ ਜੀ, ਅਤੇ ਉਸ ਪ੍ਰਭੂ ਪਰਮਾਤਮਾ 'ਤੇ, ਇਸ ਧੰਨ Guru Nanak ਦੇਵ ਮਹਾਰਾਜ ਜੀ ਦੀ ਬਾਣੀ 'ਤੇ ਭਰੋਸਾ ਰੱਖ ਕੇ ਕਹਿੰਦਾ, ਤੁਸੀਂ ਇੱਕ ਤੁਕ ਨੂੰ, ਤੁਸੀਂ ਇੱਕ ਪੰਕਤੀ ਨੂੰ 8 ਜਾਂ 10 ਵਾਰ ਗਾ ਦੋਗੇ ਨਾ, ਜੇ ਤੁਹਾਡਾ ਮਨ ਬੇਚੈਨ ਹੈ, ਜੇ ਤੁਹਾਡਾ ਮਨ ਨਹੀਂ ਲੱਗਦਾ, ਤਾਂ ਤੁਸੀਂ ਯਕੀਨ ਮੰਨੋ ਕਿ ਤੁਹਾਡਾ ਮਨ ਬੈਰਾਗ ਵਿੱਚ ਆ ਜਾਏਗਾ, ਤੁਹਾਡੀਆਂ ਅੱਖਾਂ ਭਰ ਆਉਣਗੀਆਂ, ਤੁਹਾਡੇ ਅੰਦਰ ਪ੍ਰਭੂ ਪਰਮਾਤਮਾ ਲਈ ਪ੍ਰੀਤ ਜੁੜ ਜਾਏਗੀ, ਤੁਹਾਡਾ ਮਨ ਸ਼ਾਂਤੀ ਵਿੱਚ ਆ ਜਾਏਗਾ, ਤੁਹਾਡਾ ਮਨ ਚੁੱਪਚਾਪ ਬੈਠ ਜਾਏਗਾ। ਇਹ ਤੁਸੀਂ ਕਦੇ ਵੀ ਅਜਮਾ ਕੇ ਦੇਖ ਲਿਓ ਜੀ। ਜੇ ਤੁਹਾਡਾ ਕਦੇ ਵੀ ਮਨ ਨਹੀਂ ਲੱਗਦਾ, ਕੋਈ ਵੀ ਬਾਣੀ ਦੀ ਤੁਕ ਕੋਈ ਵੀ ਤੁਸੀਂ ਲੈ ਲਓ, ਜਿਵੇਂ ਆਹੀ ਲੈ ਲਓ, Nanak, ਆਪਣੇ ਮਨ ਦੇ ਵਿੱਚ ਇਹ ਸੋਚੋ ਵੀ ਤੁਸੀਂ Guru Nanak ਦੇ ਨਾਲ ਬੈਠੇ ਹੋ ਤੇ Guru Nanak ਗਾ ਰਹੇ ਆ ਤੇ ਤੁਹਾਨੂੰ ਦੱਸ ਰਹੇ ਨੇ, ਗਾਵੀਐ ਗੁਣੀ ਨਿਧਾਨ, ਗਾਵੀਐ ਗੁਣੀ ਨਿਧਾਨ। ਮਹਾਰਾਜ ਦੱਸ ਰਹੇ ਨੇ, ਉਹ ਭਲਿਆ, ਉਹ ਮਿੱਤਰ ਪਿਆਰਿਆ, ਉਸ ਗੁਣਾਂ ਦੇ ਨਿਧਾਨ ਖਜ਼ਾਨੇ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਕਰ। ਕੋਈ ਵੀ ਪੰਕਤੀ ਲੈ ਲਓ ਜੀ, ਹਉਮੈ ਕਹੇ ਨਾ ਕੋਏ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਤੇ ਜਦੋਂ ਤੁਸੀਂ 5, 7, 10 ਵਾਰ ਗਾ ਲਓਗੇ ਨਾ, ਤਾਂ ਆਨੰਦ ਦੇਖਿਓ ਕੀ ਵੱਜਦਾ ਹੈ ਜੀ।